ਤੋਰਾ ਤਾਰਾ ਚੈੱਕ ਕਰਾ ਦਿੰਨੇ ਆ। ਬਾਈ ਨੇ ਦੱਸ ਹੀ ਦਿੱਤੀ ਹੈ ਵੈਸੇ ਡਿਟੇਲ ਸਾਰੀ।
ਚਾਰ ਦੰਦ।
ਚਾਰ ਦੰਦ ਹੈਗਾ ਤੇ ਛੋਟੀ ਉਮਰ 'ਚ ਹੀ ਆ ਨਾ।
ਹਾਂਜੀ। ਹਾਂ, ਛੋਟੀ ਉਮਰ 'ਚ ਹੀ ਆ। ਆਪਣੀ ਜਗ੍ਹਾ ਦੀ ਥੋੜ੍ਹੀ ਸੀਗੀ ਦਿੱਕਤ ਤੇ ਤਾਂ ਵੇਚਣਾ ਪੈ ਰਿਹਾ।
ਹੂੰ ਅੱਛਾ, ਤੇ ਸ਼ੌਂਕ ਨਾਲ ਲਿਆਂਦਾ ਸੀ ਊਂ ਤਾਂ ਹਨਾ, ਤੇ ਉਹ ਬਾਕੀ ਪਤਾ ਲੱਗਦਾ ਵੀ ਆ ਵੀ ਕੁਆਲਿਟੀ ਚੰਗੀ ਆ, ਕੱਦ ਕਾਠ ਵੀ ਚੰਗਾ ਹਨਾ, ਤੇ
ਪੂਰੇ ਸ਼ੌਂਕ ਨਾਲ ਲਿਆਂਦਾ ਵਾ ਆਪਣਾ। ਹਾਂ, ਨਗੌਰੀ ਵੜਕ। ਹਾਂ ਹਾਂ, ਕੱਦ ਕਾਠ ਦੇਖ ਲਓ ਵੀ ਮੇਰੇ ਇੱਥੋਂ ਤਾਂ ਹੀ ਆਉਂਦਾ ਗਾ।
ਬਰੋਬਰ ਹੀ ਆਉਂਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰੇ ਤੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਉਹਨੂੰ ਬਠਿੰਡਾ ਪੈ ਜਾਂਦਾ। ਤੇ ਸਾਹਮਣੇ ਜਿਹੜਾ ਤੁਸੀਂ ਵੱਛਾ ਦੇਖ ਰਹੇ ਹੋ, ਇਹ ਵਿਕਾਊ ਹੈਗਾ, ਨਗੌਰੀ ਹੈਗਾ, ਬਹੁਤ ਸੋਹਣਾ ਹੈਗਾ, ਕੱਦ ਕਾਠ ਵੀ ਚੰਗਾ ਹੈਗਾ ਤੇ ਵੇਲ ਵੀ ਚੰਗੀ ਹੈ। ਬਾਕੀ ਤੁਸੀਂ ਖੜਨੀ ਖੁੜਨੀ ਦੇਖ ਸਕਦੇ ਹੋ ਇਹਦੀ, ਬਹੁਤ ਵਧੀਆ ਹੈਗੀ। ਤੇ ਉਮਰ ਛੋਟੀ ਦੇ ਵਿੱਚ ਹੀ ਹੈ, ਦੰਦਾਂ 'ਚ ਹੀ ਆ, ਚਾਰ ਕੁ ਦੰਦ ਹੈਗਾ। ਤੇ ਮੇਰੇ ਖਿਆਲ ਨਾਲ ਛਿੱਗ ਦਾ ਸ਼ਾਇਦ ਇੱਕ ਸਿੱਟਿਆ ਹੋਵੇ, ਤੇ ਉਹ ਤੁਸੀਂ ਆਪਦੀ ਤਸੱਲੀ ਕਰਕੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਖਰੀਦ ਸਕਦੇ ਹੋਗੇ। ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ ਤੇ ਬਾਕੀ ਇਹਦੀ ਡਿਟੇਲ ਲੈਂਦੇ ਹਾਂ ਸਾਰੀ ਜੋ ਵੀ ਹੈਗੀ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਅੰਗਾਂ ਪੈਰਾਂ ਦਾ ਸਾਫ਼ ਹੈਗਾ, ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਵਧੀਆ, ਤੇ ਉੱਪਰ ਜਿਹੜੀ ਬੰਨ ਹੁੰਦੀ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਹੈਗੀ। ਤੇ ਲੱਤਾਂ ਦੇਖ ਸਕਦੇ ਹੋ ਤੁਸੀਂ, ਲੱਤਾਂ ਲੁੱਤਾਂ ਬਹੁਤ ਮਜ਼ਬੂਤ ਆ, ਬਹੁਤ ਵਧੀਆ। ਬਾਕੀ ਪੈਰਾਂ ਪੂਰਾਂ ਦਾ ਚੰਗਾ ਹੈਗਾ, ਸਾਫ਼ ਸੁਥਰਾ ਹੈਗਾ ਸਾਰੇ ਪੱਖਾਂ ਤੋਂ। ਬਾਡੀ ਬਣਤਰ ਦਾ ਵੀ ਬਹੁਤ ਚੰਗਾ, ਕਿਸੇ ਪਾਸੇ ਤੋਂ ਕੋਈ ਲਿੱਸਾ ਨਹੀਂ ਹੈਗਾ ਗਾ, ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਨਾਮ ਸੁਰਜੀਤ ਸਿੰਘ ਹੈ ਜੀ।
ਠੀਕ ਹੈ ਜੀ। ਤੇ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਹੈ ਨਾ।
ਹਾਂਜੀ।
ਤੇ ਜਿਹੜਾ ਬਾਈ ਆਪਾਂ ਇਹ ਵੱਛਾ ਵੇਚਣ ਲੱਗੇ ਆਂਗੇ, ਤੇ ਇਹ ਆਪਾਂ ਨੂੰ ਹੀ ਅੰਦਾਜ਼ਾ ਉਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਅੰਦਾਜ਼ਾ ਵੀ ਤਿੰਨ ਕੁ ਸਾਲ ਦੇ ਕਰੀਬ ਹੋਊਗਾ।
ਠੀਕ ਆ। ਤੇ ਦੰਦੋਂ?
ਦੰਦੋਂ ਚਾਰ ਦੰਦ।
ਚਾਰ ਦੰਦ ਹੈਗਾ ਤੇ ਛੋਟੀ ਉਮਰ 'ਚ ਹੀ ਆ ਨਾ।
ਹਾਂਜੀ। ਹਾਂ, ਛੋਟੀ ਉਮਰ 'ਚ ਹੀ ਆ। ਆਪਣੀ ਜਗ੍ਹਾ ਦੀ ਥੋੜ੍ਹੀ ਸੀਗੀ ਦਿੱਕਤ ਤੇ ਤਾਂ ਵੇਚਣਾ ਪੈ ਰਿਹਾ।
ਹੂੰ ਅੱਛਾ, ਤੇ ਸ਼ੌਂਕ ਨਾਲ ਲਿਆਂਦਾ ਸੀ ਊਂ ਤਾਂ ਹਨਾ, ਤੇ ਉਹ ਬਾਕੀ ਪਤਾ ਲੱਗਦਾ ਵੀ ਆ ਵੀ ਕੁਆਲਿਟੀ ਚੰਗੀ ਆ, ਕੱਦ ਕਾਠ ਵੀ ਚੰਗਾ ਹਨਾ, ਤੇ
ਪੂਰੇ ਸ਼ੌਂਕ ਨਾਲ ਲਿਆਂਦਾ ਵਾ ਆਪਣਾ। ਹਾਂ, ਨਗੌਰੀ ਵੜਕ। ਹਾਂ ਹਾਂ, ਕੱਦ ਕਾਠ ਦੇਖ ਲਓ ਵੀ ਮੇਰੇ ਇੱਥੋਂ ਤਾਂ ਹੀ ਆਉਂਦਾ ਗਾ।
ਬਰੋਬਰ ਹੀ ਆਉਂਦਾ, ਥੋੜ੍ਹਾ ਹੀ ਫਰਕ ਆ ਹਨਾ।
ਬਰੋਬਰ ਹੀ ਆ। ਹਾਂ,
ਹੂੰ ਤੇ ਬਾਕੀ ਨਸਲ ਨਗੌਰੀ ਆ ਹਨਾ।
ਨਗੌਰੀ।
ਹਾਂ, ਮਸ਼ਹੂਰ ਨਸਲ ਆ, ਵਧੀਆ ਚੰਗੀ ਨਸਲ ਦਾ ਹੈ ਨਾ।
ਹਾਂ,
ਤੇ ਇਹ ਵੇਚਣ ਦਾ ਕਾਰਨ ਇਹੀ ਆ ਫਿਰ ਵੀ ਇੱਕ ਤਾਂ ਵੀ ਥਾਂ ਦੀ ਦਿੱਕਤ ਹੈਗੀ।
ਥਾਂ ਦੀ ਦਿੱਕਤ ਆ, ਬਾਕੀ ਪਸ਼ੂ ਘੱਟ ਗਏ ਮੇਰੇ ਕੋਲੇ ਹੁਣ, ਵੀ ਦੂਜੀ ਮੋਟਰਸਾਈਕਲ ਵਾਲੀ ਰੇਹੜੀ ਬਣਾਉਣੀ ਆ।
ਠੀਕ ਆ। ਅੱਛਾ, ਵੀ ਉਹ ਬਣਾ ਲਾਂਗੇ ਆਪਾਂ।
ਹਾਂ।
ਠੀਕ ਆ, ਵੀ ਤਾਂ ਵੇਚ ਰਹੇ ਹਾਂ।
ਹਾਂ।
ਠੀਕ ਆ, ਵੀ ਊਂ ਤਾਂ ਆਪਾਂ ਸ਼ੌਂਕ ਨੂੰ ਲਿਆਂਦਾ ਸੀ ਹਨਾ।
ਹਾਂ, ਸ਼ੌਂਕ ਨੂੰ ਰੱਖਿਆ ਵਾ ਸੀਗਾ।
ਠੀਕ ਹੈ। ਤੇ ਊਂ ਸਾਫ਼ ਸੁਥਰਾ ਬਾਈ?
ਹਾਂ ਹਾਂ, ਜਮਾਂ ਸਾਫ ਸੁਥਰਾ।
ਤੋਰਾ ਤਾਰਾ ਕੇਰਾਂ ਇਹਨੂੰ ਖੋਲ੍ਹਦੇ ਆਪਾਂ, ਗੇੜਾ ਦਵਾ ਦਈਏ ਇਹਦਾ।
ਹਾਂ।
ਲਓ ਵੀ ਦੋਸਤੋ, ਤੁਸੀਂ ਕੇਰਾਂ ਤੁਰਦੇ ਨੂੰ ਚੈੱਕ ਕਰ ਲਿਓ, ਤੁਹਾਨੂੰ ਤੋਰਾ ਤਾਰਾ ਚੈੱਕ ਕਰਾ ਦਿੰਨੇ ਆ। ਬਾਈ ਨੇ ਦੱਸ ਹੀ ਦਿੱਤੀ ਹੈ ਵੈਸੇ ਡਿਟੇਲ ਸਾਰੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੇ ਛੋਟੀ ਉਮਰ 'ਚ ਹੀ ਆ ਹਜੇ, ਕੱਦ ਕਾਠ ਚੰਗਾ ਹੈਗਾ, ਦੇਖ ਸਕਦੇ ਹੋ। ਮੋੜ ਦਾ ਅੰਗਾਂ ਪੈਰਾਂ ਦਾ ਸਾਫ ਸੁਥਰਾ ਗਾ ਪੂਰਾ, ਵੇਲ ਬੂਲ ਵੀ ਚੰਗੀ ਹੈਗੀ ਤੇ ਗੱਡੀ ਤਾਂ ਜੁੜਦਾ ਹੀ ਆ। ਤੇ ਜਿਹਨੇ ਗੱਡੀ ਜੋੜਨ ਨੂੰ ਲੈਣਾ ਜਾਂ ਊਂ ਸ਼ੌਂਕ ਨੂੰ ਰੱਖਣਾ ਜਾਂ ਹੋਰ ਕੋਈ ਵੀ ਕੰਮ ਲੈਣਾ, ਤੇ ਤੁਸੀਂ ਕੰਟੈਕਟ ਕਰਕੇ ਇਹਨੂੰ ਖਰੀਦ ਸਕਦੇ ਹੋਗੇ।
ਇਹ ਗੱਡੀ ਖੜੀ ਆ, ਆਪਾਂ ਪੱਠੇ ਡੇਲੀ ਲੈ ਕੇ ਆਉਂਦੇ ਆ ਇਹਦੇ ਤੇ।
ਠੀਕ ਆ।
ਆ ਹੁਣੇ ਬਸ ਲੈ ਕੇ ਆਉਂਦੇ ਆ ਪੱਠੇ ਬਸ ਹੁਣੇ।
ਠੀਕ ਆ, ਉਹ ਪੱਠੇ ਇਹਦੇ ਤੇ ਲਿਆਉਂਦੇ ਹੋ ਫਿਰ ਹਨਾ?
ਹਾਂ, ਇਹਦੇ ਤੇ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਦੋਸਤੋ, ਗੱਡੀ ਖੜੀ ਹੈਗੀ ਤੇ ਇਹ ਬਾਈਆਂ ਨੇ ਨਹੀਂ ਵੇਚਣੀ ਗੀ ਤੇ ਕੱਲਾ ਇਹ ਵੱਛਾ ਹੀ ਵੇਚਣਾ ਗਾ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।